ਜੋਤ ਤੇ ਹਰਰਾਜ ਦੋਵੇਂ ਜਾਣੇ ਬਾਹਰ ਖੇਡਣ ਡਏ ਆ ਤੇ ਮੈਨੂੰ ਉਹਨਾਂ ਨੂੰ ਖੇਡਦਿਆਂ ਨੂੰ ਵੇਖ ਕੇ ਨਾ ਆਪਣੀ ਯਾਦ ਆ ਗਈ ਕਿ ਆਪਾਂ ਵੀ ਬਚਪਨ ਦੇ ਵਿੱਚ ਇੱਦਾਂ ਘਰ ਘਰ ਬਣਾ ਕੇ ਖੇਡਦੇ ਹੁੰਦੇ ਸੀ। ਦੋਵਾਂ ਜਾਣਿਆਂ ਨੇ ਇੱਕ ਚਾਦਰ ਜਿਹੀ ਤਾਣੀ ਆ, ਉਹਦੇ ਥੱਲੇ ਦੋਵੇਂ ਜਾਣੇ ਬੈਠੇ ਆ। ਸਿਰ ਵੱਜ ਗਿਆ ਹੈਰੀ ਦਾ। ਖੇਡਣ ਡਏ ਸੀ ਤੁਸੀਂ?
ਮੈਂ ਇਹਨੂੰ ਝੂਠ ਮਾਰਦੇ, ਇੱਥੇ ਪਾਪਾ ਬੈਠੇ।
ਪਾਪਾ ਡਿੱਗ ਗਿਆ ਆਂਦਾ।
ਮੰਮਾ,
ਪਾਪਾ ਡਿੱਗ ਗਿਆ ਈ। ਮੰਮਾ, ਦਿਖਣੇ ਆ।
ਪਾਪਾ ਦੇਖਣੇ ਆ?
ਓਏ, ਡਿੱਗ ਗਿਆ ਈ ਉੱਥੇ।
ਹਾਂ, ਚਲੋ ਤੁਸੀਂ ਲੰਮੇ ਪੈ ਜਾਓ ਇੱਥੇ ਥੱਲੇ।
ਏਦਾਂ ਪੀ ਸਕਦਾ?
ਸਤਿ ਸ੍ਰੀ ਅਕਾਲ ਜੀ। ਤੇ ਅੱਜ ਸਾਡੇ ਬਹੁਤ ਜ਼ਿਆਦਾ ਗਰਮੀ ਆ, ਬਾਰ-ਬਾਰ ਲਾਈਟ ਵੀ ਜਾਈ ਜਾ ਰਹੀ ਆ, ਪਰ ਜਾਂਦੀ ਇੱਕ ਅੱਧਾ ਮਿੰਟ ਹੀ ਆ। ਇਹ ਕੀ ਹੋ ਰਿਹਾ? ਲੜਨ ਕਿਉਂ ਲੱਗ ਜਾਂਦੇ ਜੇ? ਓ ਹੈਰੀ, ਇਹਨੂੰ ਮੂੰਹ ਕਰੋ, ਮੂੰਹ ਵੇਖੋ ਆਪਦਾ। ਹਾਂ, ਜਾਓ।
ਜ਼ੂਮ ਕਰਕੇ ਖਾਓ।
ਹਾਂ। ਭਾਜੀ ਨੇ ਨਹੀਂ ਕੀਤਾ, ਹੈਰੀ ਨੇ ਕੀਤਾ ਆਪੇ। ਜਾਓ ਹੈਂਡ ਵਾਸ਼ ਕਰੋ।
ਨਹੀਂ, ਮੈਂ ਖਾਣਾ।
ਚਾਕਲੇਟ ਨਹੀਂ ਛੱਡਣੀ। ਮਿੱਠੇ ਦਾ ਕੀੜਾ ਏ ਹੈਰੀ, ਤੁਸੀਂ ਮਿੱਠੇ ਦੇ ਕੀੜੇ ਆ? ਇੰਨੀ ਚਾਕਲੇਟ ਖਾਂਦੇ ਜੇ। ਹਾਂਜੀ, ਤੁਹਾਡੇ ਦੰਦ ਹੈਂ? ਮਾਊ ਮਰ ਗਿਆ ਨਹੀਂ ਆ, ਮਾਊ ਟੀਥ ਨੂੰ ਖਾਊਗਾ ਹੁਣ। ਤੁਸੀਂ ਚਾਕਲੇਟ ਖਾਧੀ ਹੈ ਨਾ, ਮਾਊ ਤੁਹਾਡੇ ਦੰਦ ਖਾਊਗਾ, ਠੀਕ ਆ? ਚਲੋ ਬਰੱਸ਼ ਕਰਨਾ ਹੁਣ ਫਟਾਫਟ ਆਪਾਂ, ਠੀਕ ਆ? ਜਲਦੀ ਜਲਦੀ। ਓਏ ਹੋਏ ਹੋਏ ਹੋਏ, ਹੈਰੀ ਨੂੰ ਹੱਥ ਧੋਣ ਦੀ ਲੋੜ ਹੀ ਨਹੀਂ ਆ। ਕਿੰਨਾ ਮਿੱਠੇ ਦਾ ਕੀੜਾ, ਹੱਥ ਧੋਣ ਤੋਂ ਬਿਨਾਂ ਹੀ ਸਾਰੇ ਸਾਫ਼ ਕਰ ਲਏ ਆ। ਚਲੋ ਧੋ ਲਓ ਹੁਣ, ਧੋ ਲਓ, ਬਸ ਧੋ ਲਓ। ਅਜੇ ਵੀ ਲੱਗੇ ਆ।
ਸਾਰੇ ਐ ਐ ਐ ਕਰਕੇ ਖਾਣਾ।
ਦਿਵਜੋਤ, ਜਲਦੀ ਪੜ੍ਹ ਲਓ, ਚਾਰ ਪੇਜ ਹਿੰਦੀ ਦੇ ਰਾਈਟਿੰਗ ਕਰ ਲਓ, ਸ਼ਾਮਾਂ ਨੂੰ ਕਰਾਟੇ ਦੀਆਂ ਕਲਾਸਾਂ 'ਚ ਜਾਣਾ ਏ।
ਨਹੀਂ।
ਹਾਂਜੀ, ਜਾਵਾਂਗੇ, ਸ਼ਾਮਾਂ ਨੂੰ ਜਾਵਾਂਗੇ।
ਮੈਨੂੰ ਬੇਕਾਰ ਲੱਗਦੀ ਹੈ।
ਕਰਾਟੇ?
ਨਾ।
ਕਿਉਂ? ਜਾਣਾ ਏ ਮੈਂ ਤੇ ਆਪਣੀ।
ਮਾਰਦੇ ਆ।
ਹੈਂ? ਨਹੀਂ ਮਾਰਦੇ, ਮਾਰਿਆ ਗਿਆ ਕਿਸੇ ਦਿਨ? ਝੂਠ ਬੋਲੀ ਜਾਂਦਾ ਐਵੇਂ।
ਸਾਰੇ ਮੈਡਮ ਮਾਰਦੇ।
ਨਹੀਂ, ਨਹੀਂ ਮਾਰਦੇ, ਉਹ ਨਹੀਂ ਮਾਰਦੇ, ਉਹ ਪਿਆਰ ਨਾਲ ਕਰਵਾਉਂਦੇ। ਜਾਓ, ਦਿਖਾਓ ਕਿੰਨਾ ਪੇਜ ਕਰ ਲਿਆ ਰਾਈਟਿੰਗ ਦਾ, ਦਿਖਾ ਮੈਨੂੰ। ਮੈਂ ਸਬਜ਼ੀ ਵੀ ਜਿਹੜੀ ਆ ਉਹ ਟਾਈਮ ਨਾਲ ਹੀ ਕੱਟ ਕੇ ਰੱਖ ਲਈ ਆ। ਮੈਂ ਕਿਹਾ ਸ਼ਾਮਾਂ ਨੂੰ ਤੜਕਾ ਲਾ ਦੂੰਗੀ, ਵੀਡੀਓ ਵੀ ਬਣਾ ਲੈਣੀ ਆ। ਹੁਣ ਮੈਂ ਪਹਿਲਾਂ ਕਿਹੜੀ ਚਾਹ ਪੀਣੀ ਆ?
ਟੋਗਲ।
ਬਲੈਕ ਚਾਹ ਕਿਆ ਹੈ? ਕਿਹੜੀ ਚਾਹ ਪੀਣੀ?
ਟੋਗਲ।
ਹੈਂ?
ਟੋਗਲ ਲੱਗੀ ਨੇ।
ਨਹੀਂ, ਬਲੈਕ ਪੀਣੀ, ਬਲੈਕ ਚਾਹ?
ਨਹੀਂ, ਬਲੈਕ ਹੈ ਬਿਕੋ।
ਇਹਨੂੰ ਤੁਹਾਡਾ ਹੱਥ ਲੱਗਦਾ ਪਿੱਛੇ?
ਨਹੀਂ।
ਇਹਨੂੰ ਹੱਥ ਲਾਓ।
ਨਹੀਂ।
ਗਰਮ ਆ?
ਮੈਂ ਬੋਲਿਆ।
ਨਹੀਂ ਗਰਮ ਆ?
ਠੰਡੀ ਲੱਗਿਆ।
ਲਾ ਦੋ। ਚਾਹ, ਵਾਈਟ ਚਾਹ ਪੀਣੀ, ਵਾਈਟ ਕਿ ਬਲੈਕ?
ਤੁਸੀਂ ਵਾਈਟ ਚਾਹ ਪੀਣੀ ਕਿ ਬਲੈਕ? ਵਾਈਟ? ਦੁੱਧ ਪੀਣਾ ਵਾ? ਦੁੱਧ
ਹਾਂ, ਦੁੱਧ।
ਲਿਆ ਕੇ ਦਵਾਂ ਗਲਾਸ ਚ ਪਾ ਕੇ ਦੁੱਧ?
ਨਹੀਂ, ਕੌੜੀ ਵਾਲੀ ਆ।
ਹੈਂ?
ਆਹ ਵਾਲਾ ਕੌੜੀ ਵਾਲੀ।
ਕੌੜੀ ਵਾਲੀ ਪੀਣੀ ਹੈ?
ਹਾਂ।
ਠੀਕ ਆ।
ਕੌੜੀ ਵਾਲੀ ਨਹੀਂ ਆ।
ਕੌੜੀ ਵਾਲੀ ਨਹੀਂ ਪੀਣਾ?
ਉਹ ਵਾਲਾ।
ਖਲੋ ਜਾਓ ਇੱਕ ਮਿੰਟ, ਲਿਆਉਣੀ ਮੈਂ। ਪੈਕੇਟ ਦੇ ਵਿੱਚੋਂ ਢਿੱਲੋਂ ਸਾਹਿਬ ਨਾ ਜਦੋਂ ਦੁੱਧ ਪਾਉਂਦੇ, ਚਾਹ ਜੋ ਢਿੱਲੋਂ ਸਾਹਿਬ ਪਾਉਣ ਦੁੱਧ ਵਰਤਦੇ ਆ ਨਾ, ਇਹਦੇ ਵਿੱਚ ਛੋਟਾ ਜਿਹਾ ਛੇਦ ਕਰ ਦਿੰਦੇ ਆ। ਕਿੰਨਾ ਕੁ? ਬਸ ਇੰਨਾ ਕਿ ਜਿਹਦੇ ਵਿੱਚੋਂ ਦੁੱਧ ਪਵੇ। ਹਾਂ, ਮੰਮਾ ਪਾਉਂਦੇ ਆ ਦੁੱਧ।
ਹਾਂ, ਦੁੱਧ ਡੋਲ੍ਹਤੀ।
ਹਾਏ, ਦੁੱਧ ਡੋਲ੍ਹਤੀ ਹੈਰੀ ਨੇ।
ਨਹੀਂ, ਮੰਮਾ ਡੋਲ੍ਹਤੀ।
ਹੈਰੀ ਨੇ ਡੋਲ੍ਹਿਆ ਏ।
ਮੰਮਾ ਡੋਲ੍ਹਤੀ।
ਦੇਖੋ, ਠੰਡਾ ਹੋ ਗਿਆ ਏ ਕੜਾਹ।
ਹੋ ਗਿਆ।
ਹੋ ਗਿਆ ਏ। ਹਾਂ, ਹੋ ਗਿਆ। ਓਏ, ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਗਈ। ਹੋਰ ਦੁੱਧ ਪਾਉਣਾ ਪੈਣਾ। ਮੰਮਾ ਨੇ ਹੋਰ ਛੇਦ ਪਤਲਾ ਕਰਕੇ ਪਾਤਾ ਈ ਦੁੱਧ ਵਿੱਚ। ਉਬਲ ਨਾਲੋਂ ਨਾਲ ਹੀ ਉਬਾਲਾ ਆਈ ਜਾਂਦਾ ਉਹਨੂੰ ਚਾਹ ਨੂੰ। ਇਹੋ ਜਿਹੇ ਕੰਮ ਵੱਡੇ ਹੋ ਕੇ ਵੀ ਕਦੇ ਕਦੇ ਛੋਟਿਆਂ ਵਾਲੇ ਕੰਮ ਕਰਨ ਨੂੰ ਜੀ ਕਰਦਾ ਏ, ਬੱਚਿਆਂ ਵਾਲੇ ਕੰਮ। ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਗਈ, ਉਬਲ ਚੱਲੀ। ਹਾਂ।
ਆਹ ਕੀ ਹੁੰਦਾ ਵਾ? ਆਹ ਥੱਲੇ ਵੇਖੋ, ਛੇਦ ਦੇ ਥੱਲੇ।
ਛੇਦ ਦੇ ਥੱਲੇ ਕੀ ਆ? ਹੁਣ ਸਟੈਂਡ ਆ ਇੱਕ, ਉਹ ਸਵੱਛ ਭਾਰਤ ਵਾਲਾ ਏ।
ਉਹ ਆਹ ਕੀ ਆ? S number.
Serial number ਲਿਖਿਆ ਨਹੀਂ ਆ ਇਹਦੇ ਤੇ। ਹਾਂਜੀ, ਸੀਰੀਅਲ ਨੰਬਰ ਹੁੰਦਾ ਮਤਲਬ ਕਿੰਨੇ ਨੰਬਰ ਤੇ ਇਹ ਬਣਿਆ ਸੀ।
ਕਿੰਨੇ ਨੰਬਰ ਤੇ ਮਤਲਬ?
ਕਿੰਨੇ ਨੰਬਰ ਤੇ ਬਣਿਆ ਸੀ ਇਹ ਵਾਲਾ।
ਕਦੋਂ ਹੋਇਆ ਸੀ?
ਹਾਂ।
ਜਦ ਆਪਣਾ ਜਨਮ ਹੁੰਦਾ।
ਹਾਂ, ਏਦਾਂ ਕਰਕੇ। ਗੋ ਬਾਹਰ, ਬਾਹਰ ਲੈ ਕੇ ਆਉਣੀ ਤੁਹਾਡੇ ਵਾਸਤੇ ਮੈਂ ਹਲਵਾ। ਡਿੱਗ, ਹੈਰੀ ਦੇਵਾ, ਤੁਹਾਨੂੰ ਡਰ ਨਹੀਂ ਲੱਗਦਾ ਉਹਨੇ ਡਿੱਗ ਜਾਣਾ ਵਾ? ਤੁਹਾਨੂੰ ਡਰ ਨਹੀਂ ਲੱਗਦਾ ਹੈਰੀ?
ਨਹੀਂ ਲੱਗਦਾ।
ਮੈਨੂੰ ਲੱਗਦਾ ਏ। ਹਾਏ, ਭਾਜੋ, ਭਾਜੋ ਪਿੱਛੇ ਨਾ, ਉਹਦੇ ਉੱਪਰ ਬੈਠ ਜਾ, ਪਲੇਟ ਦੇ ਉੱਪਰ ਹੀ ਬੈਠ ਜਾਓ।
ਠੰਡਾ ਹੋ ਗਿਆ।
ਖਾ ਕੇ ਵੇਖੋ, ਠੰਡਾ ਹੋ ਗਿਆ ਇਹ।
ਗਬਲੀ ਆ।
ਗਬਲੀ ਆ।
ਗਬਲੀ ਆ, ਆਪੇ ਠੰਡਾ।
ਗਬਲ, ਗਬਲ, ਗਰਮ ਨੂੰ ਗਬਲ ਆ।
ਠੀਕ ਆ।
ਗਰਮ ਆ?
ਗਬਲੀ ਆ।
ਗਬਲੀ ਆ।
ਮੇਰੀ ਉਂਗਲੀ
ਤੋਤਲੇ, ਤੋਤਲੇ, ਤੋਤਲੇ। ਹੈਰੀ, ਆ ਕਰੋ, ਠੰਡਾ ਕਰਕੇ ਖਾ ਲਓ ਇਹਨੂੰ। ਠੰਡਾ ਏ? ਠੰਡਾ ਏ, ਖਾ ਲਓ ਫਿਰ। ਫੂਕ ਮਾਰ ਕੇ ਖਾਓ।
ਪਾਇਆ ਪਿਆ ਗਾ।
ਟੇਸਟ ਆ? ਟੇਸਟੀ ਆ? ਮੰਮਾ ਨੂੰ ਦੱਸੋ, ਟੇਸਟੀ ਆ? ਟੇਸਟੀ ਆ? ਅੱਛਾ, ਖਾ ਲਓ ਫਿਰ।
ਟੇਸਟੀ ਆ।
ਯਮ ਯਮ। ਦਿਵਜੋਤ ਦੇ ਥੋੜੇ ਕੁ ਦਿਨ ਫ੍ਰੀ ਹੈਗੇ ਤੇ ਆਪਾਂ ਨੇ ਸੋਚਿਆ ਕਿ ਦਿਵਜੋਤ ਦੀਆਂ ਐਕਸਟਰਾ ਕਲਾਸਿਸ ਲਗਵਾ ਦਿੰਦੇ ਆ, ਤੇ ਦਿਵਜੋਤ ਚੱਲਿਆ ਏ ਕਰਾਟੇ ਦੀਆਂ ਕਲਾਸਾਂ ਵਿੱਚ ਤੇ ਫਟਾਫਟ ਮੈਂ ਤਿਆਰ ਕਰਕੇ ਭੇਜ ਦਿੱਤਾ। ਮੈਨੂੰ ਯਾਦ ਹੀ ਨਹੀਂ ਆ ਕਿ ਉਹਦੀ ਵੀਡੀਓ ਕਲਿੱਪ ਕੋਈ ਪਹਿਲੇ ਦਿਨ ਦੀ ਬਣਾਵਾਂ। ਫਿਰ ਮੈਂ ਸੋਚਿਆ ਇੱਥੋਂ ਬਾਏ ਬਾਏ ਕਰਦੀ ਹਾਂ, ਨਾਲੇ ਦਿਵਜੋਤ ਦੀ ਆਪਾਂ ਵੀਡੀਓ ਬਣਾ ਲੈਂਦੇ ਛੋਟੀ। ਦਿਵਜੋਤ ਆਪਣੀ ਕਲਾਸ 'ਚ ਚਲੇ ਗਿਆ ਤੇ ਮੈਂ ਕਿਹਾ ਮੈਂ ਵੀ ਭਾਂਡੇ ਵੀ ਮਾਂਜ ਲਾਂ, ਸਬਜ਼ੀ ਮੈਂ ਧਰ ਦਿੱਤੀ ਹੈ ਤੇ ਮੈਂ ਕਿਹਾ ਭਾਂਡੇ ਮਾਂਜ ਕੇ ਆਟਾ ਵੀ ਗੁੰਨ ਜਾਂਦੀ ਹਾਂ, ਕਿਉਂਕਿ 7:30 ਵਜੇ ਚਲੋ ਸਭ ਨੂੰ ਰੋਟੀ ਚਾਹੀਦੀ ਆ। ਤੇ ਇਸ ਕਰਕੇ ਮੈਂ ਕਿਹਾ ਸਾਰੇ ਕੰਮ ਆਪਾਂ ਕਰ ਜਾਂਦੇ ਹਾਂ। ਫਿਰ ਹਰ ਰਾਏ ਨੂੰ ਮੈਂ ਥੋੜ੍ਹਾ 6 ਕੁ ਵਜੇ ਘਰੋਂ ਤੁਰ ਪਊਂਗੀ, ਘੰਟਾ ਕੁ ਹਰ ਰਾਏ ਨੂੰ ਮੈਂ ਖਿਡਾ ਦੂੰਗੀ, 6 ਨਹੀਂ ਸੋਰੀ 6:30 ਵਜੇ ਤੁਰ ਪਊਂਗੀ ਘਰੋਂ, ਤੇ ਘੰਟਾ ਕੁ ਹਰ ਰਾਏ ਖੇਡ ਲੂਗਾ ਤੇ ਫਿਰ ਦਿਵਜੋਤ ਨੂੰ ਮੈਂ ਨਾਲ ਹੀ ਲੈ ਕੇ ਆ ਜਾਊਂਗੀ। ਬਸ ਆਟਾ ਗੁੰਨਣ ਵਾਲਾ ਰਹਿ ਗਿਆ ਏ ਤੇ ਮੈਂ ਆਪਣਾ ਸਿਰ ਸੁਰ ਵਾਹੁਣਾ ਏ। ਇੱਥੇ ਤੇ ਸਿਰ ਵਾਹਿਆ ਨਾ ਵਾਹਿਆ ਇੱਕ ਹੀ ਇੱਕ ਬਰਾਬਰ ਹੀ ਹੋਇਆ ਰਹਿੰਦਾ, ਕਿਉਂਕਿ ਕੂਲਰ ਦੇ ਅੱਗੇ ਫੇਰ ਖਿੱਲਰ ਜਾਂਦਾ, ਜਿੰਨੀ ਵਾਰ ਵਾਹੋ ਫੇਰ ਖਿੱਲਰ ਜਾਂਦਾ ਏ। ਮੈਂ ਸਵੇਰ ਤੋਂ ਦੋ ਵਾਰ ਸਿਰ ਵਾਹ ਲਿਆ ਪਰ ਫਿਰ ਮੇਰਾ ਸਿਰ ਜਿਹੜਾ ਏ ਉਹ ਖਿੱਲਰਿਆ ਹੀ ਮਿਲਦਾ ਏ। ਫਟਾਫਟ ਮੈਂ ਆਟਾ ਗੁੰਨਦੀ ਹਾਂ ਅਤੇ ਜਦੋਂ ਮੈਂ ਇੱਦਾਂ ਵੀਡੀਓ ਬਣਾਉਣ ਲੱਗ ਜਾਂ, vlog ਬਣਾਉਣ ਲੱਗ ਜਾਂ, ਫਿਰ ਮੈਨੂੰ ਟਾਈਮ ਲੱਗ ਜਾਂਦਾ ਏ ਕੰਮ ਕਰਨ ਨੂੰ। ਜਿਹੜਾ ਮੇਰਾ 5 ਮਿੰਟਾਂ 'ਚ ਕੰਮ ਖਤਮ ਹੋਣਾ ਏ, ਉਹ 8-10 ਮਿੰਟਾਂ ਵਿੱਚ ਖਤਮ ਹੁੰਦਾ, ਕਿਉਂਕਿ ਵਿੱਚ ਆਪਾਂ ਗੱਲਾਂ ਕਰਨ ਲੱਗ ਜਾਂਦੇ ਹਾਂ। ਅਤੇ ਹੁਣ ਮੈਂ ਸੋਚਿਆ ਸੀ ਪਹਿਲਾਂ ਮੈਂ ਆਪਣੇ ਮੂੰਹ 'ਤੇ ਆਉਣ ਫਟਾਫਟ ਆਟਾ ਗੁੰਨ ਹੀ ਲੈਂਦੀ ਹਾਂ। ਅਤੇ ਇਹ ਵਾਲੇ ਜਿਹੜੇ ਡੂੰਘੇ ਤੋਂ ਆਪਾਂ ਬਹੁਤ ਜ਼ਿਆਦਾ ਕੰਮ ਲੈਂਦੇ ਹਾਂ, ਇਹ ਵਾਲਾ ਬਾਊਲ ਜਿਹੜਾ ਹੈ ਨਾ, ਜਿਹਦੇ ਵਿੱਚ ਮੈਂ ਆਟਾ ਗੁੰਨ ਰਹੀ ਹਾਂ, ਆਪਾਂ ਆਟਾ ਵੀ ਗੁੰਨਦੇ ਹਾਂ, ਸਬਜ਼ੀ ਵੀ ਇਹਦੇ ਵਿੱਚ ਮੈਂ ਪਾ ਕੇ ਰੱਖ ਲੈਂਦੀ ਜਦੋਂ ਵੱਧ ਜਾਂਦੀ ਆ, ਆਟਾ ਵੀ ਜਿਹੜਾ ਵੱਧ ਜਾਂਦਾ ਫਰਿੱਜ 'ਚ ਰੱਖ ਲੈਂਦੀ ਹਾਂ, ਦਹੀਂ ਵੀ ਜਮਾਉਂਦੀ ਹਾਂ, ਰੋਟੀਆਂ ਵੀ ਢੱਕ ਕੇ ਰੱਖ ਲੈਂਦੀ ਹਾਂ। ਛੋਟੇ ਜਿਹੇ ਬਾਊਲ ਤੋਂ ਬਹੁਤ ਸਾਰੇ ਕੰਮ ਲੈ ਰਹੇ ਹਾਂ, ਨਹੀਂ ਤਾਂ ਹਰ ਕੰਮ ਦੇ ਵਾਸਤੇ ਵਰਤੋਂ ਵਾਸਤੇ ਵੱਖਰੇ ਵੱਖਰੇ ਭਾਂਡੇ ਰੱਖੇ ਹੁੰਦੇ ਆ, ਪਰ ਹੁਣ ਆਪਾਂ ਬਹੁਤ ਥੋੜ੍ਹਿਆਂ ਜਿਹਾ ਭਾਂਡਿਆਂ ਦੇ ਵਿੱਚ ਹੀ ਸਾਰਨ ਡਏ ਹਾਂ ਕਿਉਂਕਿ ਜ਼ਿਆਦਾ ਖਲਾਰਾ ਆਪਾਂ ਨੇ ਨਹੀਂ ਪਾਉਣਾ। ਤੇ ਅੱਜ ਮੈਂ ਤੋਰੀਆਂ ਦੀ ਸਬਜ਼ੀ ਬਣਾਈ। ਤੋਰੀਆਂ ਮੇਰੇ ਕੋਲ ਥੋੜ੍ਹੀਆਂ, ਮੈਂ ਭੁੱਲ ਹੀ ਗਈ ਕਿ ਇਹਨਾਂ ਦੇ ਵਿੱਚ ਆਲੂ ਪਾ ਲਾਂ। ਬਾਅਦ ਵਿੱਚ ਮੈਨੂੰ ਯਾਦ ਆਇਆ ਕਿ ਮੈਂ ਆਲੂ ਪਾ ਲੈਣੇ ਸੀ ਸਗੋਂ। ਬਹੁਤ ਸਾਰੇ ਜਣੇ ਕਹਿ ਦਿੰਦੇ ਹੁੰਦੇ ਆਟੇ ਵਾਲਾ ਪਾਣੀ ਜਿਹੜਾ ਹੈ ਉਹ ਦੂਜੇ ਜਣੇ ਨੂੰ ਨਹੀਂ ਵਰਤਣ ਦੇਣਾ ਚਾਹੀਦਾ, ਦੂਜੇ ਜਣੇ ਨੂੰ ਨਹੀਂ ਡੋਲਣ ਦੇਣਾ ਚਾਹੀਦਾ। ਮਤਲਬ ਜਿਹੜੀ ਹੈ ਨਾ ਮੇਰੀ ਮੰਮੀ ਵੀ ਕਹਿੰਦੇ ਹੁੰਦੇ ਸੀ ਆਪਣੇ ਆਟੇ ਵਾਲਾ ਪਾਣੀ ਆਪ ਹੀ ਡੋਲਿਆ ਕਰ, ਨਹੀਂ ਤੇ ਲੜਾਈ ਹੁੰਦੀ ਆ। ਤੇ ਪਤਾ ਨਹੀਂ ਜਦੋਂ ਮੈਂ ਆਟੇ ਵਾਲਾ ਪਾਣੀ ਡੋਲਦੀ ਹਾਂ ਨਾ, ਮੈਨੂੰ ਮੰਮੀ ਦੀ ਗੱਲ ਯਾਦ ਆ ਜਾਂਦੀ ਆ। ਉੱਥੇ ਤੇ ਮੈਂ ਡੋਲਦੀ ਨਹੀਂ ਹੁੰਦੀ ਪੇਕੇ ਘਰ, ਮੈਂ ਸਹੁਰੇ ਘਰ ਆ ਕੇ ਜ਼ਰੂਰ ਡੋਲਦੀ ਹੁੰਦੀ ਹਾਂ ਆਟੇ ਵਾਲਾ ਪਾਣੀ। ਤੇ ਜਿਵੇਂ ਕਿ ਕਹਿੰਦੇ ਹੁੰਦੇ ਮੰਮੀ ਕਹਿੰਦੇ ਹੁੰਦੇ ਜਿਵੇਂ ਆਪ ਆਟਾ ਗੁੰਨਿਆ ਵਾ ਤੇ ਉਹ ਆਪ ਹੀ ਪਾਣੀ ਡੋਲਣਾ ਹੈ। ਜੇਕਰ ਆਟਾ ਅੱਧਾ ਗੁੰਨ ਕੇ ਰੱਖਿਆ ਹੈ, ਜਿਵੇਂ ਮੈਂ ਹੁਣ ਅੱਧਾ ਕੁ ਗੁੰਨ ਕੇ ਰੱਖ ਦਿੰਦੀ, ਮੁੱਕੀ ਨਹੀਂ ਮੈਂ ਦਿੰਦੀ ਹੁੰਦੀ, ਮੈਂ ਬਾਅਦ ਵਿੱਚ 10 ਮਿੰਟ ਬਾਅਦ ਫਿਰ ਆਟੇ ਨੂੰ ਫਿਰ ਗੋ ਕੇ ਥੋੜ੍ਹਾ ਜਿਹਾ ਤੇ ਰੱਖ ਦਿੰਦੀ ਹੁੰਦੀ ਹਾਂ, ਬੜਾ ਸੋਫਟ ਆਟਾ ਬਣ ਜਾਂਦਾ ਹੈ। ਤੇ ਮੰਮੀ ਕਹਿੰਦੇ ਹੁੰਦੇ ਵੀ ਜੇਕਰ ਪਹਿਲਾਂ ਆਟਾ ਤੂੰ ਗੁੰਨਿਆ ਤੇ ਲਾਸਟ 'ਤੇ ਵੀ ਉਹਨੂੰ ਸੈੱਟ ਕਰਕੇ ਵੀ ਤੂੰ ਰੱਖ, ਤੇ ਨਹੀਂ ਤੇ ਲੜਾਈ ਹੁੰਦੀ ਆ। ਤੇ ਉੱਥੇ ਮੈਂ ਇਹਨਾਂ ਗੱਲਾਂ ਦੀ ਇੰਨੀ ਪਰਵਾਹ ਨਹੀਂ ਕਰਦੀ ਹੁੰਦੀ। ਉੱਥੇ ਮੈਂ ਇੱਦਾਂ ਹੀ ਮਤਲਬ ਸੋਚਣਾ ਕੋਈ ਨਹੀਂ, ਮੰਮੀ ਕਰ ਲੈਣਗੇ, ਨਹੀਂ ਹੁੰਦੀ ਲੜਾਈ। ਪਰ ਸਹੁਰੇ ਘਰ ਆ ਕੇ ਥੋੜ੍ਹਾ ਜਿਹਾ ਲੱਗਦਾ ਏ। ਉੱਥੇ ਫਿਰ ਮੈਂ ਆਟੇ ਵਾਲਾ ਪਾਣੀ ਵੀ ਆਪ ਡੋਲਣਾ, ਆਟਾ ਵੀ ਪੂਰਾ ਕੰਪਲੀਟ ਕਰਕੇ ਗੁੰਨ ਕੇ ਰੱਖਣਾ। ਤੇ ਚਲੋ ਫਟਾਫਟ ਹੁਣ ਮੈਂ ਖੁਦ ਤਿਆਰ ਹੋ ਜਾਂਦੀ ਹਾਂ, ਫਿਰ ਹਰਰਾਜ ਨੂੰ ਉਠਾਉਂਗੀ, ਉਹਨੂੰ ਚਾਹ ਪਾਣੀ ਪਿਆ ਕੇ ਤੇ ਲੈ ਕੇ ਜਾਊਂਗੀ। ਕਾਫੀ ਹੱਦ ਤੱਕ ਜਿਹੜਾ ਏ ਉਹ ਹੁਣ ਸੂਰਜ ਡੁੱਬ ਗਿਆ ਏ ਤੇ ਮੌਸਮ ਦਾ ਫਰਕ ਪੈ ਗਿਆ ਏ। ਤੇ ਕੱਲ੍ਹ ਜਦੋਂ ਆਪਾਂ ਨਿਕਲੇ ਹੈ ਨਾ ਬਾਹਰ, ਮੈਨੂੰ ਲੱਗਦਾ ਕੱਲ੍ਹ ਨਿਕਲੇ ਸੀ ਆਪਾਂ 6:30 ਵਜੇ, ਤੇ ਉਹ ਮਤਲਬ ਉੱਪਰੋਂ ਐਵੇਂ ਲੱਗ ਰਿਹਾ ਸੀ ਕਿ ਜਿਵੇਂ ਬਹੁਤ ਸ਼ਾਮਾਂ ਪੈ ਗਈਆਂ, ਮੌਸਮ ਠੰਡਾ ਹੋ ਗਿਆ ਹੋਊਗਾ। ਜਦੋਂ ਬਾਹਰ ਗਏ ਤੇ ਤਦ ਤੱਕ ਗਰਮ ਲੂ ਵਗਣ ਡਈ, 43 ਟੈਂਪਰੇਚਰ ਚੱਲ ਰਿਹਾ ਹੈ ਅੱਜ ਕੱਲ੍ਹ ਇੱਥੇ। ਵੈਸੇ ਆਪਣੇ ਪੰਜਾਬ ਦੇ ਵਿੱਚ ਵੀ ਉਨਾ ਹੀ ਆ, 43 ਆਪਣੇ ਪੰਜਾਬ ਦੇ ਵਿੱਚ ਆ। ਕਹਿਣ ਨੂੰ ਕਹਿ ਦਿੰਦੇ ਆ ਕਿ ਰਾਜਸਥਾਨ ਦੇ ਵਿੱਚ, ਮੇਰੇ ਪਾਣੀ ਬਹੁਤ ਜ਼ਿਆਦਾ ਬਾਹਾਂ ਨੂੰ ਲੱਗ ਗਿਆ, ਇਸ ਕਰਕੇ ਮੈਂ ਬਾਰ-ਬਾਰ ਹੱਥ ਝਾੜਨ ਡਈ ਹਾਂ। ਤੇ ਕਹਿਣ ਨੂੰ ਕਹਿ ਦਿੰਦੇ ਰਾਜਸਥਾਨ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਆ, ਪੰਜਾਬ ਦੇ ਵਿੱਚ ਘੱਟ ਗਰਮੀ ਆ, ਪਰ ਨਹੀਂ, ਮੈਨੂੰ ਲੱਗਦਾ ਹੈ ਕਿ ਦੋਨੋਂ ਸਾਈਡਾਂ 'ਤੇ ਪੰਜਾਬ ਤੇ ਰਾਜਸਥਾਨ ਬਰਾਬਰ ਹੀ ਆ। ਉੱਠ ਜਾਓ, ਆਜੋ ਆਜੋ ਆਜੋ, ਚੱਲੀਏ ਭਾਜੀ ਕੋਲ ਚੱਲੀਏ। ਉੱਠੋ ਮੇਰੀ ਮੁੱਤੀ, ਭਾਜੀ ਨੂੰ ਲੈਣ ਚੱਲੀਏ, ਭਾਜੀ ਕਲਾਸ 'ਚ ਗਏ ਆ। ਉੱਠੋ। ਹੈਂ? ਹਾਂਜੀ, ਲੈ ਆਈਏ, ਆਜੋ ਚੱਲੀਏ ਭਾਜੀ ਨੂੰ ਲੈਣ, ਚਾਹ ਪੀ ਕੇ। ਹਾਂਜੀ। ਉਹ ਤੁਸੀਂ ਮਾਈ ਬੁੱਢੀ ਫੜ ਲਿਆਏ ਆ? ਮਾਈ ਬੁੱਢੀ ਦੇਖ ਕੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਏ। ਹਾਂ, ਮਾਈ ਬੁੱਢੀ।
ਮਾਈ ਬੁੱਢੀ ਹੈ।
ਤੁਸੀਂ ਫੜ ਲਓ, ਫੜ ਲਓ, ਲੈ ਲਓ।
ਫੜ ਲਓ।
ਸੁੱਟਦਾ ਫਿਰ?
ਨਹੀਂ, ਖਾਣੇ।
ਹੈਂ?